ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਵਾਸਤੇ ਬਹੁਤ ਵੱਡੀਆਂ ਆਫਰਾਂ ਲੈ ਕੇ ਆ ਗਏ ਸੈਣੀ ਕਰਿਆਨਾ ਸਟੋਰ, ਪਿੰਡ ਗੁਰਦਿੱਤਪੁਰਾ, ਨਾਭੇ ਦੇ ਨਜ਼ਦੀਕ। ਖਾਰੇ ਦੀ ਪੇਟੀ 280 ਰੁਪਏ ਦੀ ਪਊਗੀ। ਜੇ ਕਿਸੇ ਵੀਰ ਨੇ ਵਿਆਹ ਸ਼ਾਦੀ ਪ੍ਰੋਗਰਾਮ ਫੰਕਸ਼ਨ ਵਾਸਤੇ, ਕਿਸੇ ਨੇ ਹੋਲਸੇਲ ਦੁਕਾਨ ਵਾਸਤੇ ਲੈਣਾ ਹੋਵੇ ਕੋਈ ਵੀ ਮਾਲ ਦੋਸਤੋ, ਖਾਰਾ 280 ਰੁਪਏ ਦੇ 24 ਪੀਸ ਫਰੈਸ਼ ਮਾਲ ਆ, ਪੱਕੇ ਬਿੱਲਾਂ ਦੇ ਮਾਲ ਮਿਲੂਗਾ ਦੋਸਤੋ। ਬਾਕੀ ਪਾਣੀ ਲੈਣਾ, 24 ਪੀਸਾਂ ਦੀ ਪੇਟੀ 75 ਰੁਪਏ ਦੀ ਹੋਲਸੇਲ ਦੇ ਵਿੱਚ ਪਊਗੀ, 50 ਪੇਟੀਆਂ ਦਾ ਰੇਟ ਆ ਦੋਸਤੋ। ਬਾਕੀ ਬਸਲੇਰੀ ਪਾਣੀ ਲੈਣਾ ਦੋਸਤੋ, ਛੋਟਾ ਪਾਣੀ 48 ਪੀਸਾਂ ਦੀ ਪੇਟੀ ਹੋਊਗੀ, 210 ਰੁਪਏ ਦੀ ਪੇਟੀ ਪਊਗੀ ਦੋਸਤੋ ਬਸਲੇਰੀ ਕੰਪਨੀ ਦੀ। ਬਾਕੀ 1 ਲੀਟਰ ਬਸਲੇਰੀ ਪਾਣੀ ਲੈਣਾ ਆ, ਉਹ ਤੁਹਾਨੂੰ ਪੈ ਜੂਗੀ ਉਹ ਦੋਸਤੋ 118 ਰੁਪਏ ਦੀ ਪੇਟੀ ਹੋਲਸੇਲ ਦੇ ਵਿੱਚ। 2 ਲੀਟਰ ਕੋਲਡ ਡਰਿੰਕ ਲੈਣਾ ਆ, ਬੰਦ ਟਰੱਕ ਲੈਣੇ ਨੇ ਦੋਸਤੋ, ਬਿਲਕੁਲ ਜੈਨੂਅਨ ਰੇਟਾਂ ਦੇ ਉੱਪਰ 600 ਰੁਪਏ ਬੰਦ ਟਰੱਕਾਂ ਦੇ ਰੇਟ ਪੈ ਜਾਣਗੇ ਦੋਸਤੋ। ਕਿਸੇ ਵੀ ਵੀਰ ਨੇ ਕੋਈ ਬੰਦ ਟਰੱਕ ਲੈਣੇ ਹੋਣ, ਉਸ ਤੋਂ ਬਾਅਦ 20 ਵਾਲਾ ਕੋਲਡ ਡਰਿੰਕ ਲੈਣਾ ਹੋਵੇ, 40 ਵਾਲਾ, 50 ਵਾਲਾ, ਹਰ ਇੱਕ ਮਾਲ ਆਪਣੇ ਤੋਂ ਮਿਲ ਜੂਗਾ। ਕਿਸੇ ਵੀ ਵੀਰ ਨੇ ਕੋਈ ਮਾਲ ਖਰੀਦਣਾ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਵਿਆਹ ਸ਼ਾਦੀ ਪ੍ਰੋਗਰਾਮ ਫੰਕਸ਼ਨ ਵਾਸਤੇ। Thank you ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।